ਆਓ ਸ਼ੁੱਧ ਪੰਜਾਬੀ ਦਾ ਨਾਹਰਾ ਸਿਰਜੀਏ ਰਾਬਿੰਦਰ ਸਿੰਘ ਰੱਬੀ ਦੀ ਲਿਖੀ ਹੋਈ ਕਿਤਾਬ ਹੈ। ਇਹ ਕਿਤਾਬ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਨੇ ਛਾਪੀ ਹੈ। ਇਸ ਕਿਤਾਬ ਵਿੱਚ ਸ਼ਬਦ ਜੋੜਾਂ ਨਾਲ ਸਾਰੀਆਂ ਜੋ ਵਾਕ ਬਣਦੇ ਆ, ਜੋ ਸ਼ਬਦ ਬਣਦੇ ਆ, ਉਹਨਾਂ ਨੂੰ ਵਿਸਥਾਰ ਪੂਰਵਕ ਦੱਸਿਆ ਗਿਆ ਅਤੇ ਇਹਦੇ ਵਿੱਚ ਵਿਆਕਰਨ ਦੇ ਭੇਦ ਨਹੀਂ ਸਮਝਾਏ ਗਏ, ਬਲਕਿ ਵਾਕ ਕਿਵੇਂ ਲਿਖਣਾ ਹੈ, ਸ਼ਬਦ ਕਿਵੇਂ ਲਿਖਣਾ ਹੈ, ਸ਼ਬਦਾਂ ਤੋਂ ਵਾਕ ਕਿਵੇਂ ਬਣਨੇ ਆ, ਬਿੰਦੀ ਦੇ ਨਾਲ ਕਿੰਨੇ ਹੀ ਜ਼ਿਆਦਾ ਜੋ ਸ਼ਬਦ ਆ ਉਹ ਬਣਦੇ ਆ, ਉਹ ਸਾਰੇ ਇਹਦੇ ਵਿੱਚ ਦਰਸਾਏ ਗਏ ਹਨ। ਇਸ ਕਿਤਾਬ ਵਿੱਚ ਇਹ ਵੀ ਦੱਸਿਆ ਗਿਆ ਕਿ ਇੱਕ ਵਾਕ ਕਿੰਨੇ ਵਧੀਆ ਤਰੀਕੇ ਨਾਲ ਲਿਖਿਆ ਜਾ ਸਕਦਾ ਹੈ। ਇਸ ਤਰ੍ਹਾਂ ਇਹ 51ਵਾਂ ਭੇਦ, ਮਤਲਬ 51 ਭੇਦ ਇਹਦੇ ਵਿੱਚ ਦਰਸਾਏ ਗਏ ਆ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਪਤਰਿਸ਼ੀ ਪਬਲੀਕੇਸ਼ਨ ਨੇ ਇਸ ਕਿਤਾਬ ਨੂੰ ਛਾਪਿਆ ਹੈ। ਮੈਨੂੰ ਉਮੀਦ ਹੈ ਕਿ ਸ਼ਬਦ ਜੋੜਾਂ ਨਾਲ ਸੰਬੰਧਿਤ ਜੇਕਰ ਕੋਈ ਵਿਦਿਆਰਥੀ ਜਾਂ ਵਡੇਰਾ ਉਹ ਕੁਝ ਵੀ ਸਿੱਖਣਾ ਚਾਹੁੰਦਾ ਹੈ, ਤਾਂ ਇਹ ਕਿਤਾਬ ਉਹਦੇ ਲਈ ਬਹੁਤ ਹੀ ਵਧੀਆ ਕਾਰਜ ਹੈ ਜਿਹੜਾ ਉਹ ਕਰ ਸਕਦੀ ਹੈ। ਆਓ ਸ਼ੁੱਧ ਪੰਜਾਬੀ ਦਾ ਨਾਅਰਾ ਸਿਰਜੀਏ।